ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਅੱਜ ਦੀ ਵੀਡੀਓ ਪਿੰਡ ਕੋਠੇ ਸਰਜੀਤਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, ਨੇੜੇ ਭਾਈ ਭਗਤਾ ਰਹਿ ਜਾਂਦਾ, ਦਿਆਲਪੁਰਾ, ਜਲਾਲ, ਭੋਡੀ, ਇਹ ਆਂਢ ਗੁਆਂਢ ਦੇ ਪਿੰਡ ਹੈ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਜਾਨਵਰ ਵਿਖਾਉਣੇ ਆ, ਦੋ ਤਾਜ਼ੀਆਂ ਸੂਈਆਂ ਸਵਾਈਆਂ ਵਹਿੜਾਂ, ਦੋ ਗੱਭਣਾਂ ਤਿਆਰ ਵਹਿੜਾਂ, ਕੁਛ ਕੁ ਦਿਨ ਲੈਂਦੀਆਂ। ਇੱਕ ਨੂੰ ਤਾਂ ਥੋੜਾ ਸਮਾਂ ਹੀ ਹੋਇਆ, ਜੇਰ ਪੈਣੀ ਹਜੇ ਬਾਕੀ ਆ, ਤੁਸੀਂ ਵੇਖ ਹੀ ਰਹੇ ਆ, ਹੋਰ ਘੰਟੇ ਖੰਡ ਤੱਕ ਜੇਰ ਪੈ ਜਾਊਗੀ ਤੇ ਇੱਕ ਦੀ ਜੇਰ ਕੰਪਲੀਟ ਹੈ। ਇਨਫੋਰਮੇਸ਼ਨ ਲੈ ਦਿੰਨਾ। ਮੱਝਾਂ ਵਰਗਾ ਦੁੱਧ ਹੋਊ, ਇੱਕ ਜਰਸੀ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦਈਏ।
ਨਾਮ ਜਸਵਿੰਦਰ ਸਿੰਘ, ਪਿੰਡ ਸਰਜੀਤਪੁਰ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਫੂਲ ਜੀ।
ਫੋਨ ਫੋਨ ਨੰਬਰ ਦੱਸ।
90410 88878 ਜੀ।
ਚਾਰ ਜਾਨਵਰ ਭਾਊ?
ਹਾਂਜੀ, ਚਾਰ ਆ ਜੀ।
ਇਹ ਤੋਂ ਹੀ ਸ਼ੁਰੂ ਕਰ ਲੈ, ਇੱਕ ਨੰਬਰ ਤੋਂ।
ਇਹ ਦੂਜਾ ਸੂਆ ਸੂਈ ਹੈ ਜੀ।
ਹਾਂਜੀ।
ਇਹਨੂੰ ਹੋ ਗਏ 2-2.5 ਘੰਟੇ ਸੂਈ ਨੂੰ ਜੀ। ਜੇਰ ਇਹਦੀ ਆ ਪਈ ਆ।
ਜੇਰ ਦੋਸਤੋ ਪੈ ਗਈ ਆ।
ਹਾਂ, ਮਗਰ ਵੱਛੀ ਇਹਦੇ ਜੀ।
ਮਗਰ ਵੱਛੀ।
ਹਾਂਜੀ।
ਕਿੰਨਾ ਕੁ ਦੁੱਧ ਪਿਆ ਜੀ ਭਾਊ?
ਦੁੱਧ ਬਾਈ ਲੇਵੇ ਦੇ ਹਿਸਾਬ ਨਾਲ ਪਿਉਣਾ ਚਾਹੀਦਾ ਇਹਨੂੰ 20 ਕੁ ਲੀਟਰ।
ਕੁਛ ਬੋਲਾ ਚੋਇਆ ਕਿ ਨਹੀਂ ਹਜੇ?
ਹਾਂ, ਕੱਢਿਆ ਵਾ ਬਾਈ, ਜਿਵੇਂ ਤੋਂ ਕੱਢ ਲਿਆ 3 ਕਿਲੋ ਕੱਢਿਆ ਮੈਂ ਕਿਹੜਾ ਬਾਹਲਾ ਨਹੀਂ।
ਚਵਾਈ ਚੋਈ ਕਿਵੇਂ ਆ?
ਚਵਾਈ ਬਹੁਤ ਸੋਹਣੀ ਬਾਈ, ਇੱਕ ਨੰਬਰ ਧਾਰਾ ਮਾਰਾਂਗੇ ਆਪਾਂ।
ਠੀਕ ਹੈ।
ਹਾਂ, ਮਗਰ ਵੱਛੀ ਇਹਦੇ।
ਮਾਰ ਦਈਏ ਫਿਰ ਧਾਰਾਂ ਪਹਿਲਾਂ ਹੀ।
ਧਾਰਾਂ ਪਹਿਲਾਂ ਹੀ ਮਾਰ ਦਈਏ।
ਦੋਸਤੋ, 20 ਕਿਲੋ ਵਾਂਗੂ ਬਾਈ ਦੱਸਦਾ ਦੁੱਧ ਪਿਆ ਜੂ, ਮਗਰ ਵੱਛੀ ਆ, ਜੇਰ ਪੈ ਗਈ ਆ। ਥਣ ਸੋਹਣੇ ਆ, ਹੱਥ ਦੀ ਚਵਾਈ ਵਾਲੇ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਕੱਦ ਕਾਠ ਪੂਰਾ ਹੀ ਆ। ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ, ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਊਗਾ ਬਾਈ ਦੇ ਘਰੇ ਆ ਜਾਓ। ਦੋ ਤਾਜ਼ੀਆਂ ਸੂਈਆਂ ਵਹਿੜਾਂ, ਭਾਵੇਂ ਦੋ ਟਾਈਮ ਚਾਰ ਟਾਈਮ ਅਗਲਾ ਚੋ ਕੇ ਲੈ ਜੇ, ਤੇ ਦੋ ਗੱਭਣਾਂ ਵਹਿੜਾਂ।
ਬਾਕੀ ਠੰਡੀ ਸੀਲ ਆ ਬਾਈ, ਨਿਆਣਾ ਵੀ ਪਵਾ ਲੈਂਦੀ ਆ, ਨਿਆਣੇ ਦੀ ਲੋੜ ਵੀ ਨਹੀਂ।
ਠੀਕ ਹੈ। ਠੰਡੀ ਸੀਲ ਬਾਈ ਕਹਿੰਦਾ ਪੂਰੀ ਆ, ਨਿਆਣਾ
ਬਾਕੀ ਆ ਲੇਵਾ ਲੂਆ ਵਿਖਾ ਦੋ, ਨਾੜਾਂ ਨੂੜਾਂ।
ਪਾਉਣਾ ਤਾਂ ਅਗਲਾ ਪਾ ਲੇ, ਜੇ ਨਹੀਂ ਪਾਉਣਾ ਤਾਂ ਤਾਂ ਵੀ ਬਾਈ ਕਹਿੰਦਾ ਕੋਈ ਚੱਕਰ ਨਹੀਂ।
ਥਣ ਥੂਣ ਬਹੁਤ ਸੋਹਣਾ ਕੱਢਦੀ ਮਗਰੋਂ।
ਹਾਂ, ਥਣ ਪੂਰਾ ਚੰਗਾ, ਮਗਰ ਵੀ ਵੱਛੀ ਆ।
ਪਿੱਛੇ ਵੱਛੀ ਸੀ ਬਾਈ।
ਚਲੋ ਜੇ ਸੇਵਾ ਸੂਵਾ ਕਰ ਲਓਗੇ, ਕਾਲੇ ਰੰਗ ਦੀ ਵੱਛੀ ਆ ਜਮਾਂ ਜੈਡ ਬਲੈਕ ਆ। ਤੇ ਆਉਂਦੇ ਸਮੇਂ ਸਵੇਰ ਨੂੰ ਆਪਦੀ ਮਾਂ ਦੇ ਮਗਰ ਵਹਿੜ ਤਿਆਰ ਹੋ ਜੂ।
ਨਿਆਣਾ ਵੀ ਲਾ ਲੈਂਦੇ, ਨਿਆਣਾ ਵੀ ਲਾ ਦਿੰਦੇ ਆਪਾਂ ਕਿਸੇ ਦਾ।
ਨਿਆਣਾ ਵੀ ਪਾਲਾ, ਕੋਈ ਗੱਲ ਨਹੀਂ। ਲਓ ਜੀ, ਧਾਰਾਂ ਹੁਣ ਬਾਈ ਮਾਰਨ ਲੱਗਾ।
ਬਹੁਤ ਸੋਹਣੀ ਪੋਲੀ ਚਵਾਈ ਹੈ ਬਾਈ,
ਪੂਰੀ ਮੋਟੀ ਧਾਰ ਹੈ, ਚਵਾਈ ਪੋਲੀ ਆ ਜਮਾਂ। ਬਾਕੀ ਸਿਆਣੇ ਕਹਿੰਦੇ ਨੇ ਪਿੰਡ ਦਾ ਤਾਂ ਗੀਰਿਆਂ ਤੋਂ ਹੀ ਪਤਾ ਲੱਗ ਜਾਂਦਾ, ਤੁਹਾਨੂੰ ਖੜਕੇ ਤੋਂ ਹੀ ਪਤਾ ਲੱਗ ਗਿਆ ਉਹ ਚਵਾਈ ਦਾ।
ਬਹੁਤ ਸੋਹਣੀ ਚਵਾਈ ਬਾਈ ਯਾਰ।
ਹਾਂ, ਚੁਰਲਕ ਚੁਰਲਕ ਵਾਲੀ ਨਹੀਂ, ਮੋਟੀ ਧਾਰ ਆ ਜਮਾਂ।
ਆਹ ਕੁੱਤਕਾਂ ਕੱਢਦੀ ਆ।
ਹਾਂ, ਕੱਢੀਏ ਬਾਹਰ ਨੂੰ, ਵਿਖਾਈਏ ਤੋਰ ਕੇ। ਨਿਆਣਾ ਪਾਉਣਾ ਤਾਂ ਅਗਲਾ ਪਾ ਸਕਦਾ, ਨਹੀਂ ਪਾਉਣਾ ਤਾਂ
ਬਾਹਲੇ ਵੀਰ ਕਹਿੰਦੇ ਬਾਈ ਨਿਆਣਾ ਜ਼ਰੂਰੀ ਆ।
ਹਾਂ, ਇਹ ਵੀ ਗੱਲ ਸਹੀ ਹੈ।
ਕਈ ਵਾਰ ਪਸ਼ੂ ਨਾ ਆਹ ਬਾਥਰੂਮ ਜਿਵੇਂ ਕਰਨ ਲੱਗ ਜਾਂਦੇ ਆ, ਪਿਸ਼ਾਬ ਕਰਦੇ ਆ, ਉਹ ਲੱਤ ਚੱਕ ਲੈਂਦੇ ਆ, ਉਹਦਾ ਕਰਕੇ ਫਿਰ ਬਾਲਟੀ ਬੂਲਟੀ 'ਚ ਰੱਖ ਦੇਣਾ ਨਹੀਂ।
ਹਾਂ, ਨਿਆਣਾ ਪਾਉਣਾ ਤਾਂ ਪਾ ਲਓ, ਨਹੀਂ ਪਾਉਣਾ ਤਾਂ ਵੀ ਕੋਈ ਚੱਕਰ ਨਹੀਂ, ਪਰ ਨਿਆਣਾ ਪਾਇਆ ਹੋਵੇ ਤੇ ਚਲੋ ਇਹਨਾਂ ਨਾਲ ਸੌਖਾ ਰਹਿੰਦਾ। ਬਹੁਤ ਬੰਦੇ ਹੈਗੇ ਜਿਹੜੇ ਕਈ ਭੈਣ ਭਰਾ ਨਿਆਣਾ ਪਾਉਂਦੇ ਹੀ ਨਹੀਂ। 20 ਕਿਲੋ ਵਾਂਗੂ ਦੁੱਧ ਪਿਆ ਜੂ। ਸਾਹੀਵਾਲ ਨਸਲ ਦੀ ਵਹਿੜ, ਲਾਲ ਰੰਗ ਦੀ, ਲਾਲ ਤੇ ਕਾਲੀ ਦਾ ਸਮੇਲ ਜਿਹਾ, ਹਾਂ, ਵਿੱਚ ਜਰਸੀ ਦਾ ਤੇ ਸਾਹੀਵਾਲ ਦਾ ਮਿਕਸ ਜਿਹਾ। ਦੁੱਧ ਜਰਸੀਆਂ ਦਾ ਵੀ ਮੱਝਾਂ ਵਰਗਾ ਹੁੰਦਾ, ਸਾਹੀਵਾਲ ਦਾ ਵੀ ਮੱਝਾਂ ਵਰਗਾ ਹੁੰਦਾ, ਤੇ ਗਰਮੀ ਗੁਰਮੀ ਇਹਨਾਂ ਨੇ ਭੋਰਾ ਨਹੀਂ ਮਨਾਉਣੀ। 20 ਕਿਲੋ ਖੁੱਲਾ ਦੁੱਧ ਪਿਆ ਜੂ, ਤਾਜੀ ਸੂਈ, ਜਾਇਜ਼ ਜਿਹਾ ਮੁੱਲ ਭਾਊ, ਜਾਇਜ਼ ਜਿਹਾ, ਜਾਇਜ਼ ਜਿਹਾ।
62 ਦੀ ਦੇ ਦਾਂਗੇ।
ਮਾਨਤਾਨ
ਮੈਂ ਥੋੜਾ ਘਣਾ ਕਰ ਦਾਂਗੇ ਮੁੱਲ, ਹੁਣ ਜਮਾਂ ਹੀ ਜਾਇਆ, ਤੈਨੂੰ ਪਤਾ 20 ਕਿਲੋ ਦੁੱਧ ਵਾਲੀ ਕੌਣ ਦਿੰਦਾ ਜੀ।
62,000 ਦੀ ਬਾਈ ਕਹਿੰਦਾ ਦੇ ਦਿਆਂਗੇ, ਮੁੱਲ ਬਾਈ ਕਹਿੰਦਾ ਜਮਾਂ ਹੀ ਜਾਇਜ਼ ਆ।
ਚੱਲ ਐਂ ਆਪਾਂ ਕੱਚੀਆਂ ਲੈ ਲੈਂਦੇ ਬਾਈ ਯਾਰ, ਚੱਲ ਬਣ ਜਾਂਦੀਆਂ, ਸੂ ਪੈਂਦੀਆਂ, ਚੱਲ ਉਹ 2 ਰੁਪਏ ਦੇ ਦਿੰਦੀਆਂ।
ਹਾਂ ਸਹੀ ਆ ਦੋਸਤੋ, ਬਾਈ ਕੱਚਾ ਪਸ਼ੂ ਲੈ ਲੈਂਦਾ, ਫਿਰ ਤਿਆਰ ਕਰਕੇ ਸਵਾ ਕੇ ਸੇਲ ਕਰਦਾ, ਦੋ ਪੈਸੇ ਬਾਈ ਕਹਿੰਦਾ ਬਚ ਜਾਂਦੇ ਆ। 62,000 ਚੋਂ ਮਾਨਤਾਨ ਹੋ ਜੂ। 2 ਨੰਬਰ ਜਰਸੀ ਤੇ ਆ ਜਾ, 20 ਕਿਲੋ ਵਾਂਗੂ 1 ਨੰਬਰ ਦੁੱਧ ਪਿਆ ਜੂ।
ਇਹ ਦੂਜਾ ਸੂਆ ਜੀ।
ਸਮਾਂ
ਸਮਾਂ ਬਸ ਆਹ ਮੈਨੂੰ ਅੱਧਾ ਘੰਟਾ ਹੋਇਆ ਸੂਈ ਨੂੰ।
ਮਗਰ ਇਹਦੇ ਮਗਰ ਹੀ ਵੱਛੀ ਆ।
ਪਿੱਛੇ ਵੱਛੀ ਹੈ ਜਰਸੀ ਇਹਦੇ ਮਗਰ ਵੱਛੀ ਹੈ ਜੀ।
ਠੀਕ ਆ, ਬੱਚਾ ਸੋਹਣਾ ਫਿਰ ਮਗਰ ਵੱਛੀ ਆ।
ਹਾਂਜੀ,
ਆਹ ਵੇਖ ਲਓ, ਥਣ ਮੋਟੇ ਮੋਟੇ ਆ ਜੇ ਤਾਂ।
ਜਾਤ ਆਪਦੀ ਹੈ, ਇੰਨੀ ਕੁ ਜਾਤ ਆਪਦੀ ਹੈ, ਸਗੋਂ ਬੱਚਾ ਵੀ ਹੋ ਜਾਂਦਾ ਦਿੱਤਾ ਕਿ ਨਹੀਂ।
ਆ ਗੁਲਾਬੀ। ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਬਾਈ ਯਾਰ ਹੁਣ ਮੈਂ ਥਣ ਚੈੱਕ ਕਰਿਆ, ਕਿਹਨਾਂ ਕੱਢਿਆ 2 ਕਿਲੋ।
ਠੀਕ ਹੈ।
ਹਾਂ, ਤੇ ਪਿਆਜ਼ ਵੀ 17 18 ਕਿਲੋ ਆਰਾਮ ਨਾਲ।
ਚਵਾਈ ਇਹਦੀ ਕਿਵੇਂ ਆ?
ਬਹੁਤ ਸੋਹਣੀ ਬਾਈ ਆ, ਧਾਰਾ ਮਾਰ ਦਿੰਦੇ, ਕੋਈ ਚੱਕਰ ਨਹੀਂ, ਬੱਚਾ ਲਾ ਕੇ ਇਹਦੀ।
ਮਾਰ ਦੇ ਇਹਦੀਆਂ ਵੀ। ਦੋਸਤੋ ਬਾਈ ਕਹਿੰਦਾ 2 ਕਿਲੋ ਬੌਲਾ ਕੱਢਿਆ ਬੱਚਾ ਲਾ ਕੇ, ਬੱਚੇ ਨੂੰ ਬੌਲਾ ਪਿਆ ਦਾ 2 ਕਿਲੋ ਬਾਈ ਕਹਿੰਦਾ ਚੋਲਿਆ। ਚਵਾਈ ਇਹਦੀ ਵੀ ਬਾਈ ਕਹਿੰਦਾ ਪੂਰੀ ਚੰਗੀ ਆ।
ਥਾਣੀ ਦੱਸ ਦੇ ਬਾਈ ਚਵਾਈ ਨੂੰ।
ਮਗਰ ਇਹਦੇ ਵੀ ਬਦਾਮੀ ਰੰਗ ਦੀ ਵੱਛੀ ਆ। 1 ਨੰਬਰ ਦੇ ਮਗਰ ਕਾਲੇ ਰੰਗ ਦੀ ਵੱਛੀ ਆ, ਬਲੈਕ ਕਲਰ ਦੀ। 2 ਨੰਬਰ ਦੇ ਮਗਰ ਆਪ ਵੀ ਵੈੜ ਬਦਾਮੀ ਰੰਗ ਦੀ ਜਰਸੀ ਆ ਤੇ ਬੱਚਾ ਵੀ ਮਗਰ ਬਦਾਮੀ ਰੰਗ ਦਾ। ਚਲੋ ਵੱਛੀ ਨਾਲ ਇੰਨਾ ਫਾਇਦਾ ਹੋ ਜਾਂਦਾ ਕਿ ਜਿਹੜੇ ਭੈਣ ਭਰਾ ਨੇ ਪੈਸੇ ਲਾਏ ਹੁੰਦੇ ਆ, ਹਾਂ, ਤੇ ਮਗਰ ਉਹ ਬੱਚਾ ਪਲ ਜਾਂਦਾ ਜੇ ਵੱਛਾ ਹੋਵੇ।
ਬੱਚਾ ਪਾਲ ਜਾਂਦਾ ਹਾਂ, ਟੈਨਸ਼ਨ ਰਹਿੰਦੀ ਹੈ।
ਹਾਂ, ਤੇ 2 ਮਹੀਨੇ ਵੱਛੇ ਨੂੰ ਵੀ ਅਗਲਾ 1.5 2 ਮਹੀਨੇ ਦੁੱਧ ਪਿਆਉਂਦਾ, ਦੁੱਧ ਪਿਆਇਆ ਐਵੇਂ ਜਾਂਦਾ ਕਿਉਂਕਿ ਵੱਛਾ ਕਿਸੇ ਅਰਥ ਨਹੀਂ ਆਉਂਦਾ, ਬਾਅਦ ਚ ਵੀ ਛੱਡਣਾ ਪੈਂਦਾ, ਤੇ ਵੱਛੀ ਮਗਰ ਵਹਿੜ ਤਿਆਰ ਹੋ ਜਾਂਦੀ, ਰਲ ਜਾਂਦੀ ਆ। ਆਹ ਲਓ ਜੀ, ਚਵਾਈ ਵੇਖ ਲਿਓ। ਇਹਦੀ ਧਾਰ ਵੀ ਪੂਰੀ ਮੋਟੀ ਆ।
ਬਹੁਤ ਸੋਹਣੀ ਚਵਾਈ ਬਾਈ ਯਾਰ।
ਹਾਂ, ਖੜਕੇ ਤੋਂ ਤੁਹਾਨੂੰ ਅੰਦਾਜ਼ਾ ਲੱਗਦਾ ਹੀ ਹੋਣਾ। ਲਓ ਜੀ, ਚਵਾਈ ਇਹਦੀ ਵੀ ਓਕੇ ਆ। ਬਸ ਠੀਕ ਆ ਬਾਊ ਬਾਈ। ਸਹੀ ਆ। ਬਾਕੀ ਸੂਈਆਂ ਸਵਾਈਆਂ ਹੈਗੀਆਂ, ਅਗਲਾ ਚੋ ਕੇ ਲੈ ਜੇ।
ਆ ਖੱਟਾ ਬੋਲਾ ਬਾਈ ਜਮਾਂ।
ਠੀਕ ਆ। ਇਹ ਤਾਂ ਜੇਰ ਪੈਣੀ ਬਾਕੀ ਆ, ਤੁਹਾਡੇ ਸਾਹਮਣੇ ਹੀ ਆ। ਬਾਕੀ ਜਿਹੜਾ ਪਸ਼ੂ ਨੂੰ ਸੂਏ ਨੂੰ ਦਿਨ ਹੋ ਗਏ ਹੁਣ, ਉਹਦਾ ਤਾਂ ਕਈ ਵਾਰ ਅਗਲੇ ਨੂੰ ਵਹਿਮ ਹੋ ਜਾਂਦਾ ਕਿਤੇ ਬਾਹਲੇ ਦਿਨ ਨਾ ਹੋ ਗਏ ਹੁਣ।
ਹਾਂ, ਸਹੀ ਗੱਲ ਹੈ।
ਇਹਦੀ ਤਾਂ ਕਰਮ ਵਾਲੀ ਦੀ ਹਜੇ ਜੇਰ ਬਾਕੀ ਆ।
ਹਾਂ, ਬਹਿ ਗਈ ਬਸ, ਜੇਰ ਪੈ ਜਾਣੀ ਨਾਲ ਜਾਂ ਤੁਲੀ ਵੀ ਬਾਈ ਯਾਰ।
ਹਾਂ, ਕੱਢੀਏ ਬਾਹਰ ਨੂੰ। 17 ਪਿਆ ਜੇ, 18 ਪਿਆ ਜੇ, ਬਾਈ ਕਹਿੰਦਾ ਦੁੱਧ ਪਿਆ ਜੂ। ਬਾਕੀ ਆ ਬੱਚੇ ਦਾ ਵੀ ਨਾੜੂਆ ਵੇਖ ਲਓ, ਲਾਲ ਗੇਰੂ ਵਰਗਾ।
ਤੇ ਇਹਦੇ ਮਗਰ ਦੀ ਵੱਛੀ ਹੈ, ਇਹਦੀ ਜੇਰ ਪੈ ਗਈ ਹੈ। 2 ਘੰਟੇ ਬਾਈ ਕਹਿੰਦਾ ਪਹਿਲਾਂ ਸੂਈ ਆ, ਤੇ ਹੋਰ ਘੰਟੇ ਖੰਡ ਤੱਕਰ ਜਦੋਂ ਪੱਠਿਆਂ ਨਾਲ ਰੱਜ ਰੁੱਝ ਕੇ ਬਹਿ ਗਈ ਕਰਮ ਵਾਲੀ ਜਰਸੀ, ਤੇ ਉਦੋਂ ਨੂੰ ਜੇਰ ਇਹਨੇ ਵੀ ਸਿੱਟ ਦੇਣੀ ਆ। ਲਾੜੇ ਦਾ ਤੁਰਿਆ ਹੋਇਆ 17-18 ਕਿਲੋ ਬਾਈ ਦੱਸਦਾ ਖੁੱਲਾ ਦੁੱਧ ਪਿਆ ਜੂ। ਸੋਹਣੀ ਵੱਡੇ ਕੱਦ ਵਾਲੀ, ਹਾਂ ਤਾਜੀ ਸੂਈ ਜਰਸੀ, ਬੁੱਥੀ ਬਾਥੀ ਸੋਹਣੀ ਆ, ਛੋਟਾ ਕੰਨ।
ਆ ਵੱਡੀ ਆ ਬਾਈ, ਮੂੰਹ ਮਾ ਵਿਖਾ ਦੇ ਕਿੰਨਾ ਸੋਹਣਾ।
ਬਾਕੀ ਜੇਰ ਦੀ ਬਾਈ ਵੀਡੀਓ ਬਣਾ ਕੇ ਰੱਖ ਲੂ, ਫੋਟੋਆਂ ਖਿੱਚ ਕੇ ਰੱਖ ਲੂ, ਜਿਹਦੇ ਪਸੰਦ ਆਊ, ਜਿਹਦੇ ਨਾਲ ਸੌਦਾ ਹੋਊ, ਅਗਲਾ ਆਪਦੀ ਤਸੱਲੀ ਕਰ ਸਕਦਾ। ਬਾਕੀ ਤੁਹਾਡਾ ਹੱਕ ਬਣਦਾ ਤਸੱਲੀ ਕਰਨ ਦਾ, ਕਿਉਂਕਿ ਜਿਹਨੇ ਪੈਸੇ ਲਾਉਣੇ ਆ ਅਗਲੇ ਦਾ ਹੱਕ ਆ ਕਿ ਜੇਰ ਦਾ ਪੁੱਛਣਾ ਬਾਈ ਕੰਪਲੀਟ ਪੈ ਗਈ, ਫੋਟੋ ਜਾਂ ਵੀਡੀਓ ਹੈਗੀਆਂ ਸਾਨੂੰ ਵਿਖਾਓ, ਕਿਉਂਕਿ ਤੁਸੀਂ ਪੈਸੇ ਲਾਉਣੇ ਉਹ ਤੁਹਾਡਾ ਹੱਕ ਬਣਦਾ। ਲੇਵਾ ਪੂਰਾ ਸੋਹਣਾ, ਡਬਲ ਲੇਵਾ, 2 ਕਿਲੋ ਬੌਲਾ ਚੋਇਆ, ਕੁਛ ਬੌਲਾ ਬਾਈ ਕਹਿੰਦਾ ਵੱਛੀ ਨੂੰ ਪਿਆ ਤਾ। ਬਾਕੀ ਸੂਈ ਨੂੰ ਹਜੇ ਥੋੜਾ ਕੁ ਟਾਈਮ ਹੋਇਆ ਕਰਕੇ ਬੱਚਾ ਵੀ ਬਹਿੰਦਾ ਉੱਠਦਾ ਜਿਹਾ। ਜਾਇਜ਼ ਜਿਹਾ ਮੁੱਲ ਭਾਊ ਇਹਦਾ ਵੀ,
ਇਹ ਦੇ ਦਾਂਗੇ ਜੀ 60,000 ਦੀ।
ਜੇ ਕੋਈ ਜੋੜਾ ਲੈ ਲੂ।
ਜੋੜੇ ਚ ਕਰ ਲਾਂਗੇ ਮੁੱਲ, ਚੱਲ ਖਿੱਚ ਕੇ ਜੀ ਕਰਿਆ, ਚਲੋ ਕੋਈ ਨਹੀਂ ਕਰ ਲਾਂਗੇ ਬਾਈ।
ਠੀਕ ਹੈ, ਬਾਈ ਕਹਿੰਦਾ 60,000 ਦੀ ਇਹ ਦੇ ਦੂ, ਇੱਕ ਨੰਬਰ 62,000 ਦੀ। ਜੇ ਕੋਈ ਜੋੜਾ ਲੈ ਲੈਂਦਾ ਕੋਈ ਚੱਕਰ ਨਹੀਂ, ਬਾਈ ਕਹਿੰਦਾ ਊਂ ਤਾਂ ਮੁੱਲ ਹੀ ਬਾਈ ਕਹਿੰਦਾ ਖਿੱਚ ਕੇ ਜੇ ਕੀਤਾ, ਪਰ ਕੋਈ ਗੱਲ ਨਹੀਂ, ਜੋੜੇ 'ਚ ਕੋਈ ਹਜ਼ਾਰ ਖੰਡ ਮਾਨਤਾਨ ਵੱਧ ਕਰ ਦੂਗਾ, ਬੇਫਿਕਰ ਹੋ ਕੇ ਆ ਜਾਓ।
ਬਾਕੀ ਚੰਗਾ ਦੁੱਧ ਪਾਉਣ ਵਾਲੀਆਂ ਦੋਵੇਂ ਬਾਈ।
ਹਾਂ ਬਾਕੀ ਚੰਗੇ ਦੁੱਧ ਵਾਲੀਆਂ ਬਾਈ ਕਹਿੰਦਾ ਵਹਿੜਾ, ਇੱਕ ਨੰਬਰ 20 ਕਿਲੋ ਦੁੱਧ ਪਿਆ ਜੂ, 2 ਨੰਬਰ 17-18 ਪਿਆ ਜੂ। ਝੂਠ ਮਾਰਨਾ ਹੁੰਦਾ ਤੇ 2 ਨੰਬਰ ਦਾ ਭਾਵੇਂ 22 ਕਿਲੋ ਕਹਿ ਜਾਂਦਾ ਬਾਈ, ਇੱਕ ਨੰਬਰ ਦਾ 20 ਕਿਲੋ ਕਿਹਾ ਪਿਆ ਜੂ, 2 ਨੰਬਰ ਦਾ ਬਾਈ ਨੇ 17-18 ਕਿਹਾ, ਝੂਠ ਮਾਰਨਾ ਹੁੰਦਾ ਤੇ ਇਹਦਾ ਵੀ 20-22 ਕਿਲੋ ਕਹਿ।
ਸਹੀ ਗੱਲ, ਸਹੀ ਗੱਲ। ਹਾਂ ਬਾਕੀ ਕਰ ਮਾੜਾ ਜਿਹਾ ਨਹੀਂ ਪਤਾ ਬਾਈ ਯਾਰ ਕਿੰਨਾ ਪਾ ਜਾਂਦੇ।
ਹਾਂ
ਮੈਂ ਇੱਥੇ ਪਿੰਡ ਦਿੱਤੀ ਸੀ 12 ਕਿਲੋ ਕਹਿ ਗਈ ਸੀ ਬਾਈ, 17 ਕਿਲੋ ਦੁੱਧ ਚੋਈ ਜਾਂਦੇ, ਹੁਣ ਦੁਬਾਰਾ ਫੇਰ ਸੂਣ ਵਾਲੀ ਜਰਸੀ ਸੀ ਨਾਲੇ।
ਆਹ ਨਹੀਂ ਜਾਨਵਰ ਦਾ ਪਤਾ ਬਾਈ ਲੱਗਦਾ।
ਹਾਂ ਹਾਂ, ਬਾਕੀ ਸੇਵਾ ਗਾਂ ਵਾਲੇ ਦੀ ਮੁੱਲ ਨਾ।
ਹਾਂ ਅਗਲੇ ਦੀ ਸੇਵਾ ਵੱਧ ਹੋਊ ਤੇ ਆਪੇ।
ਹਾਂ ਵਾਧੂ। ਬਾਕੀ ਐ ਆ ਕਿ ਪਾ ਜਿਹੜਾ ਕੋਈ ਮਰਜ਼ੀ ਤੋਂ ਪਾ ਰਹੀ ਆ, ਮੂੰਹ ਦੂਜਿਆਂ ਦਾ ਪਿੱਛੇ ਹੋ ਜਾਣਗੇ, ਇਹ ਨਹੀਂ ਕੱਢਦੀ ਜਿੰਨਾ ਚਿਰ ਖੁਰਲੀ ਤੋਂ ਪਾਸੇ ਨਾ ਕਰੀਏ।
ਠੀਕ ਹੈ, ਸਹੀ ਹੈ।
ਹਾਂ ਇਹ ਦੂਜਾ ਸੂਆ ਜੀ, ਸਮਾਂ ਵਾ 5-4 ਦਿਨ ਕੱਢਦੀ ਆ, ਦੁੱਧ ਪਿਆ ਜੂ 14-15 ਕਿਲੋ ਇਹ ਵੀ।
ਇਹ ਤੇ ਆ ਜਾ। ਸਮਾਂ ਕਿੰਨਾ ਕੁ ਦੁੱਧ ਪਿਆ ਜੂ? ਕੱਢੀਏ ਬਾਹਰ ਨੂੰ। ਦੋਸਤੋ ਇਹ ਦੂਜਾ ਸੂਆ, ਇੱਥੋਂ ਜੱਜਮੈਂਟ ਲਾ ਲਿਆ ਕਰੋ। ਹੁਣ ਇੱਕ ਨੰਬਰ ਦਾ ਬਾਈ ਨੇ 20 ਕਿਲੋ ਕਿਹਾ ਪਿਆ ਜੂ, ਉਹਨੇ ਦਿੱਤਾ ਹੋਊ ਤਾਂ ਹੀ ਕਿਹਾ।
ਹਾਂ
2 ਨੰਬਰ ਦਾ 17-18 ਕਿਹਾ, 3 ਨੰਬਰ ਦਾ ਬਾਈ ਨੇ 15-16 ਕਿਲੋ ਕਿਹਾ, ਤੇ ਜੇ ਝੂਠ ਮਾਰਨਾ ਹੁੰਦਾ ਤੇ ਇਹਦਾ ਵੀ 20 ਕਿਲੋ ਕਹਿ ਜਾਂਦਾ। ਜਿੰਨਾ ਜਾਨਵਰ ਨੇ ਦੁੱਧ ਦੇਣਾ ਓਨਾ ਹੀ ਬਾਈ ਨੇ ਦੱਸਿਆ। ਵਧੀਆ ਗੱਲ ਆ।
ਬਾਕੀ ਠੰਡੀ ਠੰਡੀ ਬਹੁਤ ਆ ਬਾਈ ਯਾਰ, ਖਰਾਬ ਕਰਨ ਵਾਲੀ ਨਹੀਂ, ਬਹੁਤ ਠੰਡੀ ਆ,
ਹਾਂ ਸੀਲ ਸਾਊ ਪੂਰੀ ਹੈ, ਜਿਹੜੀ ਮਰਜ਼ੀ ਵੈੜ ਲੈ ਲਓ, ਕੋਈ ਲੱਤ ਛਾੜ ਵਾਲੀ ਨਹੀਂ।
ਭੂਰਾ ਵੀ ਨਹੀਂ ਬਾਈ ਯਾਰ,
ਹਾਂ ਤੇ ਜਿਹੜਾ ਲੱਤ ਛਾੜ ਵਾਲਾ ਪਸ਼ੂ ਹੁੰਦਾ, ਹਾਂ ਤੇ ਉਹ ਤਾਂ ਅਗਲੇ ਨੂੰ ਜੇ ਮੈਂ ਪੁੱਛ ਵੀ ਲਵਾਂ ਬਾਈ ਕਿਵੇਂ ਆ ਸੀਲ ਸਾਊ, ਅਗਲਾ ਕਹਿੰਦਾ ਹਾਂ ਬਾਈ ਸੀਲ ਸਾਊ ਆ, ਪਰ ਲੇਵੇ ਨੂੰ ਜਾਂ ਥਣਾਂ ਨੂੰ ਹੱਥ ਲਾ ਕੇ ਅਗਲਾ ਵਿਖਾਉਂਦਾ ਹੀ ਨਹੀਂਗਾ, ਕਿਉਂਕਿ ਉਹਨੇ ਲੱਤ ਮਾਰਨੀ ਹੁੰਦੀ ਆ।
ਆ ਪੂਛ ਚੱਕ ਲੈਂਦੇ ਹੁਣ ਇਹਦੇ
ਤੇ ਜਿਹੜਾ ਸੀਲ ਸਾਊ ਹੁੰਦਾ ਉਹਦੇ ਭੱਜ ਕੇ ਅਗਲਾ ਲੇਵੇ ਨੂੰ ਜਾਂ ਥਣਾਂ ਨੂੰ ਹੱਥ ਲਾਉਂਦਾ, ਜਿਹੜਾ ਫੁੱਲ ਸੀਲ ਹੁੰਦਾ।
ਪਰ ਸਾਰੇ ਪਸ਼ੂ ਬਾਈ ਕਹਿੰਦਾ ਸੀਲ ਸਾਊ ਆ, ਜਿਹੜਾ ਮਰਜ਼ੀ ਨਗ ਲੈ ਲਓ, ਭਾਵੇਂ ਸੂਈਆਂ ਸਵਾਈਆਂ ਚ ਲੈ ਲਓ, ਭਾਵੇਂ ਗੱਭਣਾਂ ਚੋਂ ਲੈ ਲਓ, ਜਿਹੜੀ ਮਰਜ਼ੀ ਵਹਿੜ ਲੈ ਲਓ, ਸਾਰੀਆਂ ਹੀ ਸੀਲ ਸਾਊ ਆ। ਥਣ ਇਹਦਾ ਵੀ ਪੂਰਾ ਚੰਗਾ।
ਬਹੁਤ ਸੋਹਣਾ ਥਣ ਬਾਈ।
ਹਾਂ, ਬਾਕੀ ਜੇ ਗਰਮ ਹੁੰਦੀ ਤਾਂ ਹੁਣ ਲੱਤ
ਹਾਂ, ਮਾਰਦੀ, ਮੂੰਹ ਤੇ ਮਾਰਨੀ ਸੀ ਗੱਲ।
ਜਾਇਜ਼ ਆ ਮੁੱਲ ਬਾਈ?
ਇਹ ਦੇ ਦਾਂਗੇ 48,500 ਦੀ।
48,500 ਦੀ। ਛੋੜ ਛੱਪਾ ਮਾਣ ਤਾਣ ਹੋ ਜਾਊਗਾ। 48,500 ਦੀ ਜਮਾਂ ਜਾਇਜ਼ ਮੁੱਲ। ਦੁੱਧ 15-16 ਪਏ, ਦੁੱਧ ਤਾਂ ਸੇਵਾ ਦਾ ਕੋਈ 14 ਕਿਲੋ ਵੀ ਦੇ ਦੇ, 7 ਕਿਲੋ ਤੜਕੇ, 7 ਕਿਲੋ ਆਥਣੇ ਬਹੁਤ ਹੁੰਦਾ ਬਾਈ। 15-16 ਕਹਿੰਦਾ ਭਾਵੇਂ।
ਦੇਣਾ ਬਾਈ ਇਹਨਾਂ ਨੇ ਜਿੰਨਾ ਦੇਣਗੀਆਂ, ਦੇਣਗੀਆਂ ਫੈਂਡ ਵਾਲਾ।
ਹਾਂ।
ਐ ਨਹੀਂ ਕਿ ਹੁਣ ਦੂਜੀਆਂ ਗਾਈਆਂ ਵਾਂਗੂ ਪਾਣੀ ਵਰਗਾ ਦੇਈ ਜਾਣ।
ਹਾਂ, ਇਹ ਵੀ ਗੱਲ ਹੈਗੀ ਆ, ਦੇਣਗੀਆਂ ਮੱਝ ਵਰਗਾ।
ਘਿਓ ਘੂ ਵਧੀਆ ਆਊਗਾ।
ਹਾਂ, ਜੇ ਫੈਟ ਆਊ ਤਾਂ ਘਿਓ ਆਊਗਾ।
ਹਾਂ, ਸਹੀ ਗੱਲ, ਫੈਂਡ ਵਾਲਾ ਪਾਉਣਗੇ।
ਹਾਂ, ਹੁਣ HF ਨੇ ਕਿਹੜਾ ਘਿਓ ਕੱਢਣਾ?
ਲਾਲਾ ਸਾਹਿਬ ਧੱਕਾ ਮਾਰ ਮਾਰ ਕੇ ਪਾਸੇ ਕਰਨੀ ਪੈਂਦੀ। ਨਹੀਂ ਹੁੰਦੀ ਨਹੀਂ।
ਲਾਸਟ ਤੇ ਆ ਜਾ।
ਇਹ ਜਰਸੀ ਕ੍ਰਾਸ ਆ ਗਈ ਜੀ।
ਲਓ ਜੀ, ਇੱਧਰ ਜਰਸੀ ਬਹਿ ਗਈ ਆ। ਉਹ ਚੱਕ ਆ ਵੇ ਐ ਬਸ ਜੇਰ ਹੋਰ 10-20 ਮਿੰਟਾਂ ਤੱਕ, ਹੋਰ ਅੱਧੇ ਘੰਟੇ ਦੇ ਅੰਦਰ ਅੰਦਰ ਜੇਰ ਪੈ ਗਈ ਸਮਝੋ। ਹੋ ਸਕਦਾ ਹੋਰ 5-10 ਮਿੰਟਾਂ 'ਚ ਹੀ ਸੈੱਟ ਜੇ, ਤੇ ਨਹੀਂ ਅੱਧੇ ਘੰਟੇ ਦੇ ਅੰਦਰ ਅੰਦਰ ਜੇਰ ਪੈ ਜਾਣੀ। ਇਹਦੀ ਵੀਡੀਓ ਬਣਾ ਲੂ, ਫੋਟੋਆਂ ਖਿੱਚ ਲੂ ਬਾਈ। ਕਿੰਨਾ ਕੁ ਦੁੱਧ ਪਿਆ ਜੂ ਭਾਊ?
ਦੁੱਧ ਬਾਈ ਯਾਰ ਨਾ 20 ਕਿਲੋ ਦੀ ਗਾਰੰਟੀ ਤੇ ਆਈ ਵੀ ਹੈ।
20 ਕਿਲੋ ਦੀ ਬਾਈ ਕਹਿੰਦਾ ਗਾਰੰਟੀ ਤੇ ਆਈ ਆ।
ਬਾਕੀ ਠੰਡੀ ਠੁੰਡੀ ਜਰਸੀ ਕ੍ਰਾਸ ਚ ਵੱਡੇ ਕੱਦ ਵਾਲੀ ਚ ਆ ਗਈ।
ਕੱਢੀਏ ਬਾਹਰ ਨੂੰ। ਸਮਾਂ?
ਸਮਾਂ ਬਸ 5-4 ਦਿਨ ਦਾ ਜੀ।
5-4 ਦਿਨ ਹੀ ਇਹ ਲਊ। ਬਾਈ ਕਹਿੰਦਾ ਇਹ 20 ਕਿਲੋ ਦੀ ਗਾਰੰਟੀ ਤੇ ਆਈ ਆ। ਇਹਦਾ 15-16 ਕਿਹਾ, ਜਿੰਨਾ ਦਿੱਤਾ ਓਨਾ ਹੀ ਕਹਿਣਾ ਬਾਈ ਨੇ। ਇਹਦੀ ਬਾਈ ਕਹਿੰਦਾ 20 ਕਿਲੋ ਦੀ ਗਾਰੰਟੀ ਫੁੱਲ ਹੈ, 20 ਕਿਲੋ ਦੀ ਗਾਰੰਟੀ ਤੇ ਆਪਣੇ ਕੋਲੇ ਬਾਈ ਕਹਿੰਦਾ ਆਈ ਆ। ਕੱਦ 'ਚ ਫੁੱਲ ਹੀ ਵੱਡੀ ਆ, ਰੇਲ ਗੱਡੀ ਦੇ ਡੱਬੇ ਜਿੱਡੀ ਆ, ਮੋਟੇ ਮੋਟੇ ਥਣ ਆ। ਸੀਲ ਸਾਊ ਬਾਈ ਕਹਿੰਦਾ ਪੂਰੀ ਆ, ਲੱਤ ਛੱਡ ਵਾਲੀ ਤਾਂ ਕੋਈ ਵੀ ਨਹੀਂ। ਜਿਹੜੀ ਮਰਜ਼ੀ ਲੈ ਲਓ, 1 ਨੰਬਰ ਲੈ ਲਓ, 2 ਨੰਬਰ ਲੈ ਲਓ, 3 ਨੰਬਰ ਲੈ ਲਓ, 4 ਨੰਬਰ ਲੈ ਲਓ, ਜਿਹੜੀ ਵਹਿੜ ਮਰਜ਼ੀ ਲੈ ਲਓ, ਸਾਰੀਆਂ ਹੀ ਸੀਲ ਸਾਊ। ਇਹਦਾ ਲੇਵਾ ਹੀ ਦੱਸਦਾ ਕਿ ਵਹਿੜ ਦੁੱਧ ਵਾਲੀ ਆ। ਬਾਕੀ ਅਜੇ ਵਲ ਢਿੱਲਾਂ ਪਈਆਂ ਬਹੁਤ ਆ, 5-4 ਦਿਨ ਬਾਈ ਦੱਸਦਾ ਇਹਨੇ ਲੈ ਜਾਣੇ ਆ। 13-14 ਕਿਲੋ ਦੁੱਧ ਵਾਲਾ ਲੇਵਾ ਤਾਂ ਕਰਮ ਵਾਲੀ ਹੁਣ ਹੀ ਤਿਆਰ ਕਰੀ ਫਿਰਦੀ ਆ। ਬਾਕੀ ਹਜੇ ਦਿਨ ਚਾਰ ਕੁ ਇਹਨੇ ਲੈ ਜਾਣੇ ਆ। ਏਦੂੰ ਹੋਰ ਦੁੱਗਣਾ ਹਵਾਨਾ ਤਿਆਰ ਕਰਕੇ ਸੂਣਾ। ਜਿਹੜੀ ਵਲ ਢਿੱਲ ਵੇਖ ਰਹੇ ਆ, ਸਾਰੀ ਕੱਢ ਕੇ ਸੂਣਾ ਕਰਮ ਵਾਲੀ ਨੇ। ਪੂਰੀ ਵੱਡੀ ਵਹਿੜ ਆ, ਦੁੱਧ ਇਹਦਾ ਵੀ ਮੱਝ ਵਰਗਾ ਹੋਊ। ਜਾਇਜ਼ ਜਿਹਾ ਮੁੱਲ ਬਾਈ?
ਇਹ ਦੇ ਦਾਂਗੇ 63,000 ਦੀ।
ਮਾਣ ਤਾਣ ਥੋੜਾ ਘਣਾ 63,000 ਚੋਂ ਬਾਈ ਕਹਿੰਦਾ ਖੁੱਲ੍ਹਾ ਮਾਣ ਤਾਣ ਕਰ ਦੂ।
ਕਰ ਦਾਂਗੇ ਇਹਦੇ ਚ ਖੁੱਲ੍ਹਾ ਹੀ ਕਰ।
ਜੇ ਕੋਈ ਜੋੜਾ ਲੈ ਲੂ ਵੱਧ ਹੋ ਜੂ, ਜੇ ਕੋਈ ਤਿੰਨ ਨਗ ਲੈ ਲੈਂਦਾ ਹੋਰ ਕੋਈ ਹਜ਼ਾਰ ਖੰਡ ਵੱਧ ਮਾਣ ਤਾਣ ਹੋ ਜੂ, ਜੇ ਕੋਈ ਚਾਰੇ ਹੀ ਲੈ ਲੈਂਦਾ ਨਾ ਚੌਖੜੀ ਰੱਜਵਾਂ ਮਾਣ ਤਾਣ ਬਾਈ ਕਹਿੰਦਾ ਕਰ ਦੂ, 4-5 ਹਜ਼ਾਰ ਛੱਡ ਦੂ, ਕੋਈ ਗੱਲ ਨਹੀਂ। ਅੱਜ ਦੀ ਵੀਡੀਓ ਦੇ ਵਿੱਚ ਇਹ ਬਾਈ ਦੀਆਂ ਚਾਰ ਵਹਿੜਾਂ, ਦੋ ਤਾਜ਼ੀਆਂ ਸੂਈਆਂ, ਦੋ ਗੱਭਣਾਂ। ਬਾਕੀ ਤੁਹਾਨੂੰ ਬਾਈ ਨੇ ਪਹਿਲਾਂ ਵੀ ਦੱਸਿਆ, ਦੁਬਾਰਾ ਵੀ ਦੱਸ ਦਿੰਨਾ ਕਿ ਬਾਈ ਪਸ਼ੂ ਕੁਛ ਕੁ ਦਿਨਾਂ ਦਾ, ਹਫ਼ਤੇ ਦਾ, 10 ਦਿਨਾਂ ਦਾ ਜਾਂ 15 ਦਿਨਾਂ ਦਾ ਜਾਂ 20 ਦਿਨਾਂ ਦਾ ਕੱਚਾ ਜਾਨਵਰ ਲੈ ਲੈਂਦਾ, ਫਿਰ ਤਿਆਰ ਕਰਕੇ ਸਵਾ ਕੇ ਵੇਚਦਾ। ਆਹ ਦੋਵੇਂ ਸੂਈਆਂ ਸਵਾਈਆਂ, ਆਹ ਦੋਵੇਂ ਗੱਭਣਾਂ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਆ ਇੱਥੇ ਘਰੇ ਆ ਜਾਓ। ਪਿੰਡ ਕੋਠੇ ਸਰਜੀਤਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, ਨੇੜੇ ਜਲਾਲ ਦਿਆਲਪੁਰਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।